ਦੇ ਗਹਿਣੇ ਸੀਗੇ, ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਉਹ- ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਮ ਹੈਗਾ ਅ, ਸਿਮਰਨਪਾਲ ਸਿੰਘ ਅ, ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਮ ਰਣਵੀਰ ਸਿੰਘ ਉਰਫ ਭੱਟੀ ਹੈਗਾ। ਇਹ ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ ਦੋ ਹਜ਼ਾਰ ਬਾਰਾਂ ਦਾ। ਉਹ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਅ, ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਅ, ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿਹਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਰੇ- ਅ, ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ। ਤੇਈ ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਅ, ਜੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਆ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਅ, ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਅ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਮ ਹੈਗਾ ਅ, ਸਿਮਰਨਪਾਲ ਸਿੰਘ ਅ, ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਮ ਰਣਵੀਰ ਸਿੰਘ ਉਰਫ ਭੱਟੀ ਹੈਗਾ। ਇਹ ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ ਦੋ ਹਜ਼ਾਰ ਬਾਰਾਂ ਦਾ। ਉਹ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਅ, ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਅ, ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿਹਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਰੇ- ਅ, ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ। ਤੇਈ ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਅ, ਜੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਆ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਅ, ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਅ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਮ ਹੈਗਾ ਅ, ਸਿਮਰਨਪਾਲ ਸਿੰਘ ਅ, ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਮ ਰਣਵੀਰ ਸਿੰਘ ਉਰਫ ਭੱਟੀ ਹੈਗਾ। ਇਹ ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ ਦੋ ਹਜ਼ਾਰ ਬਾਰਾਂ ਦਾ, ਉਹ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਅ, ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਅ, ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿੱਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਰੇ- ਅ, ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ। ਤੇਈ ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਅ, ਜੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਆ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਅ, ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ, ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਅ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਮ ਹੈਗਾ ਅ, ਸਿਮਰਨਪਾਲ ਸਿੰਘ ਅ, ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਮ ਰਣਵੀਰ ਸਿੰਘ ਉਰਫ ਬੱਟੀ ਹੈਗਾ। ਇਹ ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ ਦੋ ਹਜ਼ਾਰ ਬਾਰਾਂ ਦਾ। ਉਹ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਅ, ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਅ, ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿੱਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਰੇ- ਅ, ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ। ਤੇਈ ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਅ, ਜੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਆ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਅ, ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ, ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਅ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਮ ਹੈਗਾ ਅ, ਸਿਮਰਨਪਾਲ ਸਿੰਘ ਅ, ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਮ ਰਣਵੀਰ ਸਿੰਘ ਉਰਫ ਬੱਟੀ ਹੈਗਾ। ਇਹ ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ ਦੋ ਹਜ਼ਾਰ ਬਾਰਾਂ ਦਾ। ਉਹ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਅ, ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਅ, ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿੱਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਰੇ- ਅ, ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ।